ਸੋ ਆ ਜਾਓ ਫਿਰ ਮਾਨਸਾ ਦੇ ਵਿੱਚ ਪਹੁੰਚੋ ਨੌਜਵਾਨ ਜਿੰਨੇ ਵੀ ਮੇਰੇ ਵੀਰ ਭਰਾ, ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਵੀ।
ਕਿਉਂ ਮੁੰਡੇ, ਰੈਡੀ ਹੋ?
ਰੈਡੀ ਬਾਬਾ ਜੀ, ਜਮਾ ਓਕੇ, ਰੈਡੀ ਹੈ।
ਕਿਉਂ? ਹਾਂ ਵੀ, ਹਾਂ ਵੀ, ਹਾਂ ਵੀ, ਜਮਾ ਗੱਡੀ ਥਾਣੇ ਤੇ ਆ।
ਜਮਾ ਕੰਡੇ ਰੈਡੀ ਜੀ, ਰੈਡੀ। ਜਮਾ ਤਿਆਰ ਹਾਂ। ਜਮਾ। ਜਮਾ ਲਾਲ ਹੋਏ ਪਏ ਨੇ ਮੁੰਡਿਆਂ ਦੇ।
ਸਾਰੇ ਜਣੇ ਪਹੁੰਚਿਓ ਹਨਾ, ਵੀ ਅੱਜ ਆਪਾਂ ਦੱਸਣਾ ਵੀ ਆਪਾਂ ਮੌਜੂਦ ਨਹੀਂ, ਕੁਝ ਵੀ ਉਦੋਂ ਕੁਝ ਵੀ।
ਹਾਂਜੀ, ਸਾਰਿਆਂ ਨੂੰ ਮੇਰੇ ਦੀਆਂ ਸਤਿ ਸ੍ਰੀ ਅਕਾਲ। ਸੋ ਆ ਜਾਓ ਫਿਰ ਮਾਨਸਾ ਦੇ ਵਿੱਚ ਪਹੁੰਚੋ ਨੌਜਵਾਨ ਜਿੰਨੇ ਵੀ ਮੇਰੇ ਵੀਰ ਭਰਾ, ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਵੀ ਪਤਾ ਲੱਗ ਜੇ ਮੋਦੀ ਨੂੰ ਵੀ ਮਾਨਸਾ ਦੇ ਵਿੱਚ ਧਰਨਾ ਲੱਗਿਆ ਆਹੋ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਹੀ ਮੇਰੇ ਨੌਜਵਾਨ ਭਰਾਵਾਂ ਨੂੰ। ਅੱਜ ਨੌਜਵਾਨਾਂ ਵੱਲੋਂ ਸਾਡੇ ਜਿਹੜਾ ਮਾਨਸਾ ਰੋਸ ਪ੍ਰਦਰਸ਼ਨ ਰੱਖਿਆ ਗਿਆ, ਇੱਥੇ ਮੈਂ ਸਾਰੇ ਹੀ ਨੌਜਵਾਨ ਪਹੁੰਚ ਰਹੇ ਨੇਗੇ। ਬਸ ਦਸ ਕੁ ਵਜੇ ਜਿਹੜੀ ਕਾਰਵਾਈ ਸਟਾਰਟ ਹੋ ਜਾਣੀ, ਅਸੀਂ ਪ੍ਰਬੰਧ ਕਰਵਾਈ ਨੇ ਸਭ ਤੋਂ ਪਹਿਲਾਂ ਜਿਹੜੇ ਜਿਹੜੇ ਪ੍ਰਬੰਧ ਕਰਾਉਣ ਵਾਲੇ ਨੇਗੇ। ਤੇ ਬਾਕੀ ਜਿਹੜਾ ਅੱਜ ਦੀ ਇੱਥੋਂ ਜਿਹੜਾ ਮਾਨਸਾ ਤੋਂ ਜਿਹੜੀ ਆਵਾਜ਼ ਦਿੱਲੀ ਤੱਕ ਪਹੁੰਚੂਗੀ, ਬਹੁਤ ਸਾਰੇ ਭਰਾਵਾਂ ਦੇ ਸਵਾਲ ਜਵਾਬ ਨੇ ਵੀ ਤੁਸੀਂ ਦਿੱਲੀ ਕਿਉਂ ਨਹੀਂ ਧਰਨਾ ਲਾ ਰਹੇ। ਦੇਖੋ, ਸਭ ਤੋਂ ਵੱਡੀ ਜਿਹੜੀ ਧਰਨਾ ਲਾਉਣ ਦੀ ਇੱਥੇ ਗੱਲ ਇਹ ਹੈ ਕਿਉਂਕਿ ਸਾਡੇ ਆਪਣੇ ਹੀ ਜਿਹੜੇ ਲੀਡਰ ਨੇਗੇ, ਜਿਹੜੇ ਸਾਡੇ ਆਪ ਹੀ ਸਾਡੇ ਤੇ ਰਾਜ ਕਰਦੇ ਨੇ, ਅਸੀਂ ਦਿੱਲੀ ਵਾਲਿਆਂ ਨੂੰ ਕੀ ਕਹੀਏ, ਤਾਂ ਸਾਨੂੰ ਆਪ ਉੱਥੇ ਜਾ ਕੇ ਵੇਚ ਕੇ ਆਏ ਨੇਗੇ। ਸਾਡੇ ਸਾਡੇ ਮੰਨ ਕੇ ਚੱਲ ਸੀਐਮ ਸਾਹਿਬ ਦੀ ਗੱਲ ਕਰ ਲਓ, ਸੀਐਮ ਸਾਹਿਬ ਤਾਂ ਰਾਜ ਸਭਾ ਦੇ ਵਿੱਚ ਜਾ ਕੇ ਵੇਚ ਕੇ ਆਇਆ, ਤੇ ਦੂਜੇ ਸਾਡੇ ਐਮਪੀਆਂ ਦੀ ਗੱਲ ਕਰ ਲਓ, ਐਮਪੀ ਤਾਂ ਅਸੀਂ ਤਾਂ ਕਰਕੇ ਪਹਿਲਾਂ ਸਾਡੇ ਪੰਜਾਬ ਵਾਲਿਆਂ ਦੇ ਮੰਜੀ ਠੋਕਣੀ ਹੈ। ਇਸ ਕਰਕੇ ਵੱਧ ਤੋਂ ਵੱਧ ਦੂਜੀ ਗੱਲ ਇਹਦੇ ਵਿੱਚ ਸਾਡੇ ਆਰਟਿਸਟ ਸਾਰੇ ਭਰਾ, ਸਿੰਗਰ ਸਾਰੇ ਭਰਾ, ਅਸੀਂ ਆਖਿਆ ਵੀ ਰਲ ਕੇ ਇੱਥੇ ਪ੍ਰੋਟੈਸਟ ਕਰਦੇ ਹਾਂ, ਕਿਉਂਕਿ ਅੱਜ ਕੱਲ ਸਭ ਤੋਂ ਵੱਧ ਨੌਜਵਾਨਾਂ ਨੂੰ ਜਿਹੜਾ ਪਸੰਦ ਕਰਦੇ ਨੇਗੇ, ਆਹ ਨੌਜਵਾਨ ਪਸੰਦ ਕਰਦੇ ਨੇ, ਆਰਟਿਸਟਾਂ ਨੂੰ ਪਸੰਦ ਕਰਦੇ ਨੇ। ਉਸ ਕਰਕੇ ਸਾਰਾ ਜਿਹੜਾ ਤੁਹਾਨੂੰ ਪ੍ਰਦਰਸ਼ਨ ਦਿਖਾਵਾਂਗੇ। ਇੱਧਰ ਉਸਤਾਦ ਜੀ ਖੜੇ ਨੇ ਤੇ thank you.
ਸਹੀ ਹੈ ਕਿ ਜੋ ਆਪਣੇ ਕਿਸਾਨਾਂ ਨਾਲ ਧੱਕਾ ਕੀਤਾ ਹੈ, ਪਾਸ ਕਰਤਾ, ਕਹਿੰਦੇ ਆ ਕਰਤਾ, ਪਰ ਸਾਰਾ ਪੰਜਾਬ ਨਹੀਂ, ਸਾਰਾ ਹਿੰਦੁਸਤਾਨ ਇਸ ਜੋ ਮਤਲਬ ਬਿੱਲ ਪਾਸ ਕੀਤਾ ਇਹਦੇ ਖਿਲਾਫ ਹੈ। ਤੇ ਅਸੀਂ ਅੱਜ ਪਿੰਡ ਮੂਸੇ ਸਿੱਧੂ ਸਾਹਿਬ ਦੇ ਘਰੇ ਖੜੇ ਆ ਤੇ ਅਸੀਂ ਅੱਜ ਇੱਥੋਂ ਸਾਰੇ ਪਿੰਡ ਨੂੰ ਇਕੱਠਾ ਦਾ ਕਰਕੇ, ਸਾਰੀਆਂ ਯੂਨੀਅਨਾਂ ਇਕੱਠੀਆਂ ਕਰਕੇ, ਸਿੱਧੂ ਸਾਹਿਬ ਦੇ ਨਾਲ ਬਹੁਤ ਵੱਡਾ ਕਾਫਲਾ ਲੈ ਕੇ ਇੱਥੋਂ ਬਸ ਸਾਢੇ ਕੁ ਨੌ ਵਜੇ ਦਾ ਤੁਰ ਰਹੇ ਹਾਂ। ਗੁਰੂ ਸਾਹਿਬ ਦਾ ਨਾਮ ਲੈ ਕੇ, ਗੁਰੂ ਨਾਨਕ ਦਾ ਨਾਮ ਲੈ ਕੇ ਚਾਲਾ ਮਾਰਾਂਗੇ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਕਿਉਂ ਪ੍ਰਧਾਨ ਜੀ, ਕਿਵੇਂ ਚੱਲ ਰਹੀਆਂ ਤਿਆਰੀਆਂ?
ਠੀਕ ਹੈ ਜੀ, ਵਧੀਆ ਜੀ, ਗੁੱਡ।
ਜਮਾ ਓਕੇ ਆ? ਚੱਕ ਦੇਗਾ ਫੱਟੇ? ਦੇਖ ਲਾ, ਸਰੀਰ ਪੂਰਾ ਕੱਢ ਹੈ।
ਜਮਾ ਦੱਸ ਕੇ।
ਬਸ ਠੀਕ ਹੈ, ਠੀਕ ਹੈ, ਲਾ ਦੋ ਤੇਰਾ ਕੰਮ ਹੈ, ਕੰਮ ਹੋ ਗਿਆ ਤੇਰਾ?
ਕੰਮ ਮਤਲਬ
ਬਸ ਚੱਕ ਦੇ, ਹੋ ਗਿਆ ਤੇਰਾ ਕੰਮ ਤਿਆਰ, ਬਸ ਚੱਕ ਦੇ ਕੰਮ। ਠੀਕ ਹੈ। ਮੁੰਡਾ ਰੈਡੀ ਹੈ?
ਫੁੱਲ ਰੈਡੀ ਆ ਜੀ, ਫੁੱਲ।
ਆਏ ਤੇ ਰੱਖ ਫੁੱਲ ਕੱਢ ਰਿਹਾ।
ਫੁੱਲ ਕਰੰਟ ਫੁੱਲ।
ਹਾਂਜੀ।
ਸਰਪੰਚ ਕਰੰਟ ਕੱਢ ਰਿਹਾ, ਫਿਰ sidhumoosewala ਸਾਰੇ ਅਸੀਂ ਕੱਢ ਰਹੇ ਹਾਂ ਕਰੰਟ ਤੇ ਬਾਬੇ, ਫਿਰ ਤੁਹਾਨੂੰ ਪਤਾ ਹੀ ਆ ਅੱਜ ਵੇਖੋ ਬਣਦਾ ਕੀ ਹੈ, ਪੂਰੀ ਦੁਨੀਆ ਨੂੰ ਦੱਸ ਦਿਆਂਗੇ ਅੱਜ ਅਸੀਂ।
ਹਾਂਜੀ।
ਹਾਂਜੀ, ਦੱਸ ਦੇਣਾ ਚਾਹੁੰਦੇ ਆ ਵੀ ਯੂਥ ਹੈ ਜਿਹੜਾ ਉਹੀ ਨਹੀਂ ਤੁਰਿਆ ਫਿਰਦਾ, ਪੂਰੇ ਪੰਜਾਬ ਦਾ ਯੂਥ ਇੱਕ ਮੋਰੀ ਲੰਘ ਗਿਆ।
ਹੂੰ
ਦੱਸ ਦਿਆਂਗੇ ਦੁਨੀਆ ਨੂੰ ਵੀ ਯੂਥ ਕੀ ਚੀਜ਼ ਹੈ, ਦੁਨੀਆ ਹਿਲਾ ਦਿਆਂਗੇ ਦੁਨੀਆ।
ਹੂੰ ਇਹ ਜੂਤ ਗੱਲਾਂ ਫੋਟੋਆਂ ਕੇ ਪਾਉਣ ਵਾਲਾ ਨਹੀਂ ਹੈਗਾ।
ਕੱਲਾ ਫੋਟੋਆਂ ਪਾਉਣ ਵਾਲਾ ਨਹੀਂ ਯੂਥ।
ਬਸ ਠੀਕ ਹਾਂ ਠੀਕ ਬਸ ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਸੰਕਟ ਦੀ ਘੜੀ ਹੈ, ਦਾ ਕੰਮ ਹੀ ਨਹੀਂ।
ਫਿਰ ਇਹਦਾ ਉਹਦੀ ਗਲਤੀ ਹੈ ਯਾਰ, ਹੁਣ ਮੈਂ ਕੀ ਕਰ ਸਕਦਾ ਇਹਦੇ 'ਚ ਯਾਰ? ਹੁਣ ਭੈਣ ਚੋ ਮੇਰੇ ਕੋਲ ਇੰਨਾ ਟਾਈਮ ਕਿੱਥੋਂ ਆ? ਬਾਪੂ ਸੈੱਟ ਆ ਜਾਵਾਂ ਗੱਡੀ ਦਾਣੇ ਤੇ ਆ, ਘਾਟ ਬਾਤ ਤਾਂ ਨਹੀਂ ਕੋਈ, ਚੱਕ ਦੇਗਾ ਫੱਟੇ। ਬਸ ਠੀਕ। ਹੋਰ ਬਈ ਠੀਕ ਹੈ। ਹੂੰ ਨਾ ਆ ਗਈ ਤਾਂ ਸਵੇਰੇ ਛੇ ਵਜੇ ਦੇ ਇੱਥੇ ਆ।